ਜਮਾਤ ਅੱਠਵੀਂ, ਪ੍ਰਸ਼ਨ 31। ਤਿੰਨ ਅਸਮਾਨੰਤਰ ਰੇਖਾਵਾਂ AB, CD ਅਤੇ EF ਨੂੰ ਛੂੰਹਦਾ ਇੱਕ ਚੱਕਰ ਖਿੱਚੋ। ਆਹ ਸਾਡੇ ਕੋਲ AB, CD, EF। ਹੁਣ ਆਪਾਂ ਇਹਨਾਂ ਰੇਖਾਵਾਂ ਨੂੰ ਅੱਗੇ ਵਧਾ ਦਿਓ।
ਇਸ ਸਵਾਲ ਨੂੰ ਤੁਸੀਂ ਧਿਆਨ ਨਾਲ ਦੇਖੋ। ਤਿੰਨ ਅਸਮਾਨਾਂਤਰ ਰੇਖਾਵਾਂ ਨੇ AB, CD, EF। AB ਨੂੰ ਡਾਟਡ ਅੱਗੇ ਵਧਾਤਾ, CD ਨੂੰ ਇੱਧਰ ਨੂੰ ਵੀ ਤੇ ਇੱਧਰ ਨੂੰ ਵੀ, ਠੀਕ ਆ, EF ਨੂੰ। ਇਹ ਫਿਰ ਕੋਣ ਬਣ ਗਿਆ, ਠੀਕ ਆ। ਇਹਨੂੰ ਬਿੰਦੂ N, M। ਹੁਣ ਜਿਹੜਾ N ਕੋਣ ਆ ਗਿਆ, ਇਹਦਾ ਪ੍ਰਕਾਰ ਨਾਲ ਅੱਧ ਕਰ ਲਿਆ। ਇਸੇ ਤਰੀਕੇ M ਵੀ ਇੱਕ ਕੋਣ ਬਣ ਗਿਆ, ਉਨੀ ਹੀ ਚਾਪ ਲਾ ਕੇ ਉਹਦਾ ਅੱਧ ਕਰ ਲਿਆ ਉਹ ਬਿੰਦੂ ਤੇ। ਹੁਣ ਉਹ ਬਿੰਦੂ ਤੇ ਪ੍ਰਕਾਰ ਰੱਖੋ, ਇਹ ਬਿੰਦੂ ਹੈਗਾ P। O ਤੇ ਪ੍ਰਕਾਰ ਰੱਖੋ, P ਜਿੰਨੀ ਪ੍ਰਕਾਰ ਖੋਲ ਕੇ ਨਾ ਚੱਕਰ ਲਾ ਦਿਓ। ਜਿਹੜਾ ਉਹ ਚੱਕਰ ਆ ਉਹ AB, CD ਅਤੇ EF ਤਿੰਨੇ ਅਸਮਾਨਾਂਤਰ ਰੇਖਾਵਾਂ ਨੂੰ ਛੂਹੇਗਾ, ਠੀਕ ਆ। ਤਿੰਨ ਅਸਮਾਨਾਂਤਰ ਰੇਖਾਵਾਂ ਦਾ ਮਤਲਬ ਹੁੰਦਾ ਕਿ ਤਿੰਨੇ ਅਸਮਾਨਾਂਤਰ ਰੇਖਾਵਾਂ ਇੱਕ ਲਾਈਨ ਦੇ ਵਿੱਚ ਨਹੀਂ ਹੁੰਦੀ, ਠੀਕ ਆ। ਇੱਕ ਇੱਧਰ ਨੂੰ ਆ, ਇੱਕ ਇੱਧਰ ਨੂੰ ਆ, ਇੱਕ ਇੱਧਰ ਨੂੰ, ਤਿੰਨੇ ਹੀ ਇੱਕ ਲਾਈਨ 'ਚ ਨਹੀਂ ਹੈਗੀਆਂ। ਜੇ ਲਾਈਨ 'ਚ ਹੋਣ ਤਾਂ ਫਿਰ ਐਂ ਸਮਾਨਾਂਤਰ ਹੋ ਜਾਣ, ਨਹੀਂ, ਇਹ ਸਮਾਨਾਂਤਰ ਨਹੀਂ ਹੈਗੀਆਂ, ਇਹ ਹੈਗੀਆਂ ਅਸਮਾਨਾਂਤਰ, ਇੱਕ ਇੱਧਰ, ਇੱਕ ਇੱਧਰ ਨੂੰ, ਇੱਕ ਇੱਧਰ।